ਸ਼੍ਰੀ ਅਕਾਲ ਵੀਰ ਸਾਰੇ ਵੀਰਾਂ ਨੂੰ, ਆਪਣਾ Dairy Farm channel ਉੱਤੇ ਤੁਹਾਡੇ ਸਾਰੇ ਵੀਰਾਂ ਦਾ ਸਵਾਗਤ ਆ। ਜਿਨ੍ਹਾਂ ਵੀਰਾਂ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਬਾਕੀ ਜਿਹੜਾ ਵੀਰ ਕਿਸੇ ਵਪਾਰੀ ਵੀਰ ਜਾਂ ਘਰੋਂ ਕਿਸੇ ਦੇ ਡੰਗਰ ਲੈਂਦਾ ਆਨਲਾਈਨ ਵੇਖ ਕੇ, ਸੂਏ ਸਵਾਏ ਡੰਗਰ ਦੀ ਦੋ ਟਾਈਮ ਚਵਾਈ ਕਰਿਆ ਕਰੋ ਤੇ ਸੂਣ ਵਾਲੇ ਡੰਗਰ ਦੇ ਥਣ ਚੈੱਕ ਪਾਸ ਕਰਕੇ ਤਸੱਲੀ ਕਰਕੇ ਫੇਰ ਲਿਆ ਕਰੋ। ਜੇ ਤੁਹਾਨੂੰ ਵਪਾਰੀ ਵੀਰ ਕੋਈ ਗਰੰਟੀ ਦਿੰਦਾ ਵਾ ਤਾਂ ਫਿਰ ਵੀ ਆਪਣੇ ਘਰ ਜਾਂਦਿਆਂ ਸਾਰ ਤਸੱਲੀ ਕਰੋ, ਕਿਉਂਕਿ ਵਾਅਦਾ ਕੋਈ ਨਹੀਂ ਮੰਨਦਾ ਹੁੰਦਾ। ਸੋ ਆਪਣੀ ਤਸੱਲੀ ਕਰੋ, ਜੇ ਨਹੀਂ ਮਨ ਨੂੰ ਤਸੱਲੀ ਲੱਗਦੀ ਫਿਰ ਸ਼ੱਕ ਚੋਂ ਦੀ ਜਾਨਵਰ ਛੱਡ ਦਿਆ ਕਰੋ। ਅੱਜ ਆਪਾਂ ਪਹੁੰਚੇ ਹਾਂ ਪਿੰਡ ਗਡਾਣੇ ਗੋਪੀ ਵੀਰ ਕੋਲ ਤੇ ਆਪਾਂ ਗਾੜੀ ਜਾਣਕਾਰੀ ਲੈਂਦੇ ਹਾਂ ਵੀਰ ਕੋ ਅੱਜ ਜਾਨਵਰ ਵੇਖਣ ਆਏ ਆਪਾਂ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਤੇ ਫੋਨ ਨੰਬਰ ਦੱਸ ਦਿਓ।
ਨਾਮ ਹੈਗਾ ਜਗਡਾਣਾ ਤੇ ਨੇੜੇ ਢਿਲਵਾਂ ਆ।
ਹਾਂਜੀ।
ਤੇ ਤਹਿਸੀਲ ਢਿਲਵਾਂ, ਡਿਸਟ੍ਰਿਕਟ ਕਪੂਰਥਲਾ।
ਤਹਿਸੀਲ ਬਾ ਵੀਰ ਜੀ ਬੋਲਦੇ ਹੋ? ਡਿਸਟ੍ਰਿਕਟ? ਆਪਣਾ ਮੋਬਾਈਲ ਨੰਬਰ ਮੇਰੇ ਵੀਰ ਬੋਲਦੇ।
eight nine six eight five two nine three two eight.
ਫੇਰ ਮੇਰਾ ਵੀਰ ਬੋਲਦੀ।
ਨੜਿਨਵੇਂ ਛੇ ਪਚਾਸੀ ਉਨੱਤੀ ਤਿੰਨ ਅਠਾਈ।
ਵੀਰ ਜੀ, ਆਪਣਾ ਵਪਾਰ ਦਾ ਕਾਰੋਬਾਰ ਵੀ ਆ?
ਨਹੀਂ ਨਹੀਂ, ਉੱਦਾਂ ਇੱਕ ਮੈਂ ਸੇਲ ਕਰਨੀ ਆਪਾਂ।
ਤੇ ਆਹ ਵੀਰ ਜਿਹੜੇ ਜੰਮੂ ਤੋਂ ਆਏ ਆ ਤੁਹਾਡੇ ਕੋਲ, ਆਹ ਵੀਰ ਜੰਮੂ ਤੋਂ ਆਏ ਆ ਵੀਰ ਹੋਣਾ ਕੋ। ਤੇ ਵੀਰ ਜੀ ਝੋਟਾ ਵੇਖਣਾ ਹੈ?
ਹਾਂਜੀ ਹਾਂਜੀ ਭਾਜੀ।
ਵੀਰ ਨਾਲ ਝੋਟਾ ਵੀ ਵੇਚਣਾ ਵਾ ਤੇ ਵੀਰ ਹੋਣੀ ਆਏ ਆ ਜੰਮੂ ਤੋਂ ਵੇਖਣ।
ਨਹੀਂ, ਵੇਖਣ ਦੇ ਆ, ਇੱਕ ਦੋ ਡੰਗਰ ਵੀਰ ਕੋ ਖੜਾਂਗੇ ਹੁਣ ਆਪਾਂ।
ਹਾਂਜੀ, ਧੰਨਵਾਦ ਆ ਵੀਰ ਦਾ। ਤੇ ਵੀਰ ਜੀ, ਅੱਜ ਫਿਰ ਆਪਾਂ ਕਿਹੜੇ ਕਿਹੜੇ ਪਸ਼ੂ ਵਿਖਾ ਰਹੇ ਆ? ਮੱਝ ਵਿਖਾ ਰਹੇ ਆ ਇੱਕ ਆਪਾਂ?
ਅੱਜ ਆਪਾਂ ਇੱਕ ਮੱਝ ਤੇ ਦੋ ਬੱਚੇ ਆ ਬੱਚੇ ਆ।
ਹੂੰ ਤੇਲ ਦੱਸ ਦਿਓ ਫਿਰ ਮੱਝ ਦੀ। ਕਿੰਨਵਾਂ ਸੂਆ ਜੇ ਭਾਜੀ?
ਚੌਥਾ ਸੂਆ, ਸੂਣ ਵਾਲੀ ਆ, ਮਹੀਨਾ ਰਹਿੰਦਾ।
ਮਹੀਨਾ ਮਹੀਨਾ ਪੂਰਾ ਵਾ?
ਮਹੀਨਾ ਪੂਰਾ ਰਹਿੰਦਾ।
ਤੇ ਮਾੜੀ ਤੋੜ ਕੇ ਵਿਖਾ ਦਿਓ ਫਿਰ ਵੀਰ ਜੀ, ਪਰੇ ਲੰਬੀ ਤੋੜ ਦਿਓ, ਲੰਬੀ ਤੋੜ ਕੇ ਵਿਖਾ ਦਿਓ ਮੇਰਾ ਵੀਰ।
ਮੱਝ ਮੂੰਹ ਆ।
ਧਿਆਨ ਨਾਲ ਮੇਰਾ ਵੀਰ। ਭਾਈ ਰੋਕ ਲਈ ਮੇਰਾ ਵੀਰ, ਇੱਥੇ ਬੰਦ, ਇੱਥੇ ਬੰਦ। ਹਾਂਜੀ ਵੀਰ ਜੀ, ਥਣਾਂ ਦੀ ਤਾਂ ਨਹੀਂ ਕੋਈ ਬਾਤ ਘਾਟ?
ਨਹੀਂ ਨਹੀਂ, ਥਣ ਪੂਰੇ ਗਰੰਟੀ ਹੈ।
ਥਣਾਂ ਦੀ ਚੈੱਕ ਪਾਸ ਕਰਾ ਦੋਗੇ ਨਾ ਥਣ?
ਚੈੱਕ ਪਾਸ ਕਰਾ ਦਾਂਗੇ।
ਤੇ ਪੂਰਾ ਮਹੀਨਾ ਰਹਿੰਦਾ ਵੀਰ ਜੀ?
ਪੂਰਾ ਮਹੀਨਾ ਰਹਿੰਦਾ।
ਤੇ ਪਿਆ ਤੇ ਸਹੀ ਸਹੀ ਵੀਰ ਜੀ ਮੁੱਲ ਕਰ ਦੋ ਫਿਰ।
ਮੁੱਲ ਅੱਸੀ ਹਜ਼ਾਰ।
ਨਹੀਂ ਮੇਰਾ ਵੀਰ, ਕੋ ਮਾਣ ਤਾਣ ਕਰੋ, ਮਹੀਨਾ ਅਗਲੇ ਨੇ ਪਾਣ।
ਮਾਨ ਤਾਨ ਕਰ ਦਾਂਗੇ ਆਏ ਬੰਦੇ ਦਾ।
ਨਹੀਂ, ਸਹੀ ਸਹੀ ਜੋ ਦੇਣਾ ਲੈਣਾ ਵਾ ਉਹੋ ਹੀ ਮੰਗ ਮੇਰਾ ਵੀਰ।
ਦੋ ਹਜ਼ਾਰ ਮਾਨ ਤਾਨ ਕਰ ਦਾਂਗੇ।
ਨਹੀਂ ਨਹੀਂ, ਖੁੱਲਾ ਮਾਣ ਤਾਣ ਕਰ ਮੇਰਾ ਵੀਰ, ਮਹੀਨਾ ਅਗਲੇ ਨੇ ਟ੍ਰਾਂਜੀਸ਼ਨ ਫੀਡ ਪਾਉਣੀ ਆ।
ਨਹੀਂ, ਆਏ ਬੰਦੇ ਦਾ ਮਾਨ ਦੋ ਤਿੰਨ ਹਜ਼ਾਰ ਕਰ ਦਾਂਗੇ ਬਸ।
ਲਾਸਟ ਦੱਸ ਫੇ ਕੀ ਲੈਣਾ ਵਾ, ਅਖੀਰੀ ਬੋਲਦੇ ਮੇਰਾ ਭਰਾ।
ਲਾਸਟ ਸਤੱਤਰ ਦੀ ਛੱਡਾਂਗੇ।
ਸਤੱਤਰ ਹਜ਼ਾਰ ਦੀ। ਤੇ ਮਾਣ ਤਾਣ ਕਰ ਦੋਗੇ ਗੱਡੀ ਗੁੱਡੀ ਦਾ ਕਿਰਾਇਆ?
ਉਹ ਕਰਦਾ ਹਜ਼ਾਰ ਖੰਡ।
ਤੇ ਦੁੱਧ ਕਿੰਨਾ ਦਿੰਦੀ ਰਹੀ ਮੇਰਾ ਭਰਾ?
ਦੁੱਧ ਗਿਆਰਾਂ ਕੁ ਲੀਟਰ ਹੈਗਾ, ਦਸ ਗਿਆਰਾਂ ਦਾ।
ਹੂੰ, ਪਿਛਲੇ ਸੂਏ ਗਿਆਰਾਂ ਲੀਟਰ ਦੁੱਧ ਬਾਰਾਂ ਭਰਿਆ।
ਤੇ ਐਤਕੀ ਚੰਗੀ ਉਮੀਦ ਕਰਦੇ ਹੋ?
ਐਤਕੀ ਚੰਗੀ ਉਮੀਦ ਹੈ।
ਤੇ ਗਾਂ ਸੀਮਨ ਕਿਹੜਾ ਲੱਗਾ ਜੇ ਭਾਈ? ਹਾਂ ਨਾ ਕਿੰਨੇ ਦੀ ਛੱਡ ਦੋਗੇ?
ਸੱਤਰ ਦੀ ਛੱਡ ਦਾਂਗੇ ਲਾਸਟ।
ਲਾਸਟ ਸੱਤਰ ਦੀ, ਜਿਹ 'ਚੋਂ ਕੋਈ ਲੈਸ ਛੋਟ ਹੀ ਹੋਣੀ, ਜਿਹ 'ਚ ਸੌ ਰੁਪਿਆ, ਸੌ ਰੁਪਿਆ ਛੋਟ।
ਕੋਈ ਛੋਟ ਨਹੀਂ ਹੋਣੀ, ਕੋਈ ਮਾਨ ਬਸ ਠੀਕ ਹੈ।
ਧੰਨਵਾਦ ਜੀ।
ਨੌ ਛੇ ਪਚਾਸੀ ਉਨੱਤੀ ਤਿੰਨ ਅਠਾਈ।
ਆਪਣਾ ਮੋਬਾਈਲ ਨੰਬਰ ਵੀਰ ਜੀ ਬੋਲਿਓ, ਪੰਜਾਬੀ 'ਚ ਵੀ ਤੇ ਉੱਦਾਂ ਵੀ ਬੋਲ ਦਿਓ।
ਉਨਾਨਵੇਂ ਛੇ ਪਚਾਸੀ ਉਨੱਤੀ ਤਿੰਨ ਅਠਾਈ।
ਹਾਂਜੀ, ਫੇਰ ਬੋਲ ਦੇ ਮੇਰਾ ਵੀਰ।
ਉਨਾਨਵੇਂ ਛੇ ਪਚਾਸੀ ਉਨੱਤੀ ਤਿੰਨ ਅਠਾਈ।
ਐਡਰੈਸ ਬੋਲ ਦੀ ਮੇਰਾ ਵੀਰ ਆਪਣਾ।
ਐਡਰੈਸ ਪਿੰਡ ਗਾਜੀ ਲੈਣਾ, ਤਹਿਸੀਲ ਢਿਲਵਾਂ, ਜ਼ਿਲ੍ਹਾ ਕਪੂਰਥਲਾ।
ਤੇ ਜੀ ਹਾਂਜੀ, ਤੇ ਫੋਨ ਕਰ ਲੈਣਾ ਜਿਹੜਾ ਮਰਜ਼ੀ ਵੀਰ ਵੀਰ ਨੂੰ ਫੋਨ ਕਰੇ ਤੇ ਮੇਰਾ ਵੀਰ ਫੋਨ ਕਰੇ, ਵੀਰ ਖੁਸ਼ ਦੇ ਲਵਾ ਪੂਰਾ, ਤੇ ਵੀਰ ਆਏ ਕੇ ਦਾ ਮਾਣ ਤਾਣ ਵੀ ਕਰੂਗਾ।
ਫੋਨ ਕਰ ਸਕਦੇ।
ਤੇ ਮੱਝ ਤੁਸੀਂ ਵੇਚ ਸਕਦੇ, ਪੂਰੀ ਸੋਹਣੀ ਵਿਸਾਖੀ ਮੱਝ ਵਾ। ਵੀਰ ਦਾ ਕੋਈ ਵਪਾਰ ਦਾ ਬਹੁਤਾ ਕੰਮ ਨਹੀਂ ਆ, ਵੀਰ ਦੀ ਘਰੇਲੂ ਮੱਝ ਵਾ। ਸੋ ਜਿਹੜਾ ਵੀਰ ਨੇ ਸੂਆ ਦੱਸਿਆ ਉਹ ਸੂਆ ਵਾ ਤੇ ਚੰਗੀ ਮੱਝ ਵਾ ਵੀਰ ਕੋ। ਵੀਰ ਨੇ ਕਿਹਾ ਵੀ ਜਿਹੜਾ ਵੀਰ ਮੱਝ ਖੜੂਗਾ ਉਹਨੂੰ ਆ ਦੋ ਨਗੀਨੇ ਦੇਣੇ ਆ, ਦੋਵੇਂ ਵਛੀਆਂ ਛੇ ਛੇ ਮਹੀਨੇ ਦੇ ਉੱਤੇ ਆ ਵਛੀਆਂ। ਤੇ ਵੀਰ ਕਹਿੰਦਾ ਵੀ ਮਾਵਾਂ ਦਾ ਦੁੱਧ ਅਠਾਰਾਂ ਵੀਹ ਲੀਟਰ ਦੁੱਧ ਹੀ ਦੋਵਾਂ ਦੀਆਂ ਮਾਵਾਂ ਦਾ। ਆ ਵੇਖ ਸਕਦੇ ਵਛੀਆਂ ਤੁਸੀਂ ਨੇੜੇ ਤੋਂ, ਚੰਗੀਆਂ ਵਛੀਆਂ ਵਾ। ਕਹਿੰਦਾ ਟੀਕੇ ਦੀਆਂ ਵਛੀਆਂ ਸੀ ਦੋਵੇਂ। ਇੱਕ ਉਹ ਵਛੀ ਆ ਪਰੇ ਵੀਰ ਮੇਰੇ। ਤੇ ਵੀਰ ਕਹਿੰਦਾ ਵੀ ਫ੍ਰੀ ਦੇਵਾਂਗੇ, ਸੇਵਾ ਵਾਲਾ ਬੰਦਾ ਫੋਨ ਕਰ ਲੇ, ਜਿਹੜਾ ਵੀ ਬੰਦਾ ਹੋਵੇ ਸੇਵਾ ਵਾਲੇ ਕੋਈ ਵੀਰ ਫੋਨ ਕਰ ਲੇ। ਸੋਹਣੀਆਂ ਵਛੀਆਂ ਵਾ, ਗਾਂ ਚੰਗੀਆਂ ਬਣਨਗੀਆਂ, ਸਾਂਭਣ ਵਾਲਾ ਵੀਰ ਮੇਰਾ ਭਰਾ ਲੈ ਜੇ, ਕਹਿੰਦਾ ਫ੍ਰੀ ਦੇਵਾਂਗੇ।